ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ, ਇਹ ਕੀ ਨਾਮ, ਐਪੈਕਸ ਚੈਂਬਰ CICU ਔਰ FICO ਵੱਲੋਂ ਰੱਖੀ ਗਈ ਔਰ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਵੀ ਇਹਨਾਂ ਦੀ ਜਿਹੜੀ ਪ੍ਰੋਬਲਮ ਆ, ਉਹ ਸੋਲਵ ਹੋ ਗਈ। ਮੈਂ ਆਪਣੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਆਨਰੇਬਲ ਸੀਐਮ ਸਾਹਿਬ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਇਹਨਾਂ ਦਾ ਇੰਡਸਟਰੀ ਦਾ ਬੜਾ ਪੁਰਾਣਾ ਇਸ਼ੂ ਰਿਜ਼ੋਲਵ ਕੀਤਾ, ਜਿਹੜਾ ਕਿ ਪੂਰੇ ਪੰਜਾਬ ਦੀ ਇੰਡਸਟਰੀ ਦਾ ਇਸ਼ੂ ਰਿਜ਼ੋਲਵ ਹੋਇਆ ਔਰ ਇਹ 30 35 ਸਾਲ ਪੁਰਾਣਾ ਇਸ਼ੂ ਸੀਗਾ ਜਿਹੜਾ ਇਹ ਮੰਗ ਰਹੇ ਸੀਗੇ। ਔਰ ਮੈਂ ਇੰਡਸਟਰੀਅਲਿਸਟ ਭਰਾਵਾਂ ਨੂੰ ਕਹੂੰਗਾ ਵੀ ਇਹਨਾਂ ਦਾ ਸਾਥ ਪਹਿਲਾਂ ਵੀ ਦਿੱਤਾ ਹੈ, ਅੱਗੇ ਵੀ ਦੇਈ ਜਾਵਾਂਗੇ। ਜਿੰਨੇ ਵੀ ਇਸ਼ੂ ਹੈ, ਅਸੀਂ ਰਿਜ਼ੋਲਵ ਕਰਾਂਗੇ। ਔਰ ਜਿੰਨਾ ਇਹਨਾਂ ਨੇ ਕੀ ਨਾਮ, ਇਹਨਾਂ ਦੀਆਂ ਜਿਹੜੀਆਂ ਕੰਮ ਰੁਕੇ ਹੋਏ ਸੀ, ਚਾਹੇ ਉਹ ਐਨਓਸੀ ਸੀ, ਚਾਹੇ ਬੈਂਕਾਂ ਦੇ ਲੋਨ ਸੀ, ਚਾਹੇ ਕੋਈ ਹੋਰ ਸੀ, ਉਹ ਬੈਟਰ ਹੋਣਗੇ, ਇਹਨਾਂ ਦੀਆਂ ਬੈਲੈਂਸ ਸ਼ੀਟਾਂ ਬੈਟਰ ਲੱਗਣਗੀਆਂ। ਔਰ ਮੈਂ ਇਹੀ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਰਿਕੁਐਸਟ ਕਰੂੰਗਾ ਕਿ ਜਲਦੀ ਤੋਂ ਜਲਦੀ ਇਸ ਸਕੀਮ ਦਾ ਫਾਇਦਾ ਉਠਾਉਣ, ਚਾਹੇ ਹੈਗਾ 31/12/25 ਤੱਕ ਹੈ। ਹਾਂਜੀ।
ਸਰ, ਬੁੱਢਾ ਦੀ ਸਮੱਸਿਆ ਲੈ ਕੇ ਕਰੋਗੇ? ਕਾਫੀ ਬੁੱਢਾ ਦੀ ਸਮੱਸਿਆ ਕਾਫੀ ਵਿਸ਼ਾ ਹੈਗਾ ਸਰ, ਉਸ ਨੂੰ ਲੈ ਕੇ ਤੁਹਾਡੀ ਬੁੱਢਾ ਦੀ ਸਮੱਸਿਆ, ਬੁੱਢਾ ਵਾਲੇ।
ਹਾਂਜੀ। ਉਹ ਆਲਰੇਡੀ ਜੀ ਉਹ ਸਮੱਸਿਆ ਹੱਲ ਹੋ ਰਹੀ, ਸਾਰੇ ਲੱਗੇ ਹੋਏ ਆ, ਸਾਡੇ ਇੱਕ ਐਮਪੀ ਸਾਹਿਬ ਵੀ ਲੱਗੇ ਹੋਏ ਆ ਔਰ ਲੋਕਲ ਬਾਡੀ ਦੇ ਵੀ ਲੱਗੇ ਹੋਏ ਆ। ਅੱਗੇ ਨਾਲੋਂ ਕੁਝ ਬੈਟਰ ਹੋਇਆ, ਹੋਰ ਚੱਲ ਰਿਹਾ।
ਐਮਪੀ ਸਾਹਿਬ, ਸਿਵਲ ਹਸਪਤਾਲ ਦੇ ਪ੍ਰੋਜੈਕਟ ਚੱਲਦੇ ਪਏ, ਤੁਹਾਡੇ ਅੰਡਰ ਤਿੰਨ ਪ੍ਰੋਜੈਕਟ ਨੇ। ਲੁਧਿਆਣੇ ਦਾ ਸਿਵਲ ਹਸਪਤਾਲ ਸਾਰੇ ਪਾਸਿਓਂ ਕੱਟ ਦਿੱਤਾ ਗਿਆ ਵਾ।
ਨਹੀਂ ਜੀ ਨਹੀਂ, ਇਹ ਦੇਖੋ, ਇਹ 4-5 ਦਿਨ ਪਹਿਲਾਂ ਕੀਤਾ ਹੈਗਾ, ਉਹ ਆਲਰੇਡੀ ਸੜਕਾਂ ਹੋ ਗਈਆਂ 2-4 ਦਿਨ, ਕਿਉਂਕਿ ਉਹ ਸੜਕ ਜੇ ਨਵੀਂ ਲੇ ਕਰਨੀ ਹੈ, ਪਹਿਲਾਂ ਪੱਟਣੀ ਪੈਂਦੀ ਹੈ। ਸਿਰਫ ਸੜਕ ਲਿੱਤੀ ਗਈ, ਪਰ ਐਂਬੂਲੈਂਸ ਜੋਗੀ ਜਗ੍ਹਾ ਛੱਡੀ ਗਈ ਹੈ, ਅੰਦਰ ਤੱਕ ਜਾਂਦੀ ਹੈ। ਔਰ ਉਹ ਇਹ ਸਿਵਲ ਹਸਪੀਟਲ ਬਿਲਕੁਲ ਪ੍ਰਾਈਵੇਟ ਹਸਪੀਟਲ ਵਰਗਾ ਬਣ ਜਾਏਗਾ। ਇਹ 10-12 ਦਿਨਾਂ ਵਿੱਚ ਇਹ ਪੂਰਾ ਕੰਪਲੀਟ ਹੋ ਜਾਏਗਾ ਸਾਰਾ ਕੰਮ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਪਹਿਲਾਂ ਇੱਕ ਪਾਸਾ ਕੰਪਲੀਟ ਹੁੰਦਾ, ਉਸ ਤੋਂ ਬਾਅਦ ਹੀ
ਨਹੀਂ, ਉਹ ਹੋ ਨਹੀਂ ਸਕਦਾ ਸੀ। ਅਸੀਂ ਕੋਸ਼ਿਸ਼ ਇਹੀ ਕੀਤੀ ਸੀਗੀ, ਪਰ ਅਸੀਂ ਨਾਲ ਹੀ ਰਸਤਾ ਬਣਾਤਾ, ਐਂਬੂਲੈਂਸ ਦਾ ਅਲੱਗ ਬਣਾਤਾ।
ਸਰ, ਲਾਸਟ ਕੁਐਸਚਨ ਹੈ ਸਰ, ਕਿਸਾਨਾਂ ਚੰਡੀਗੜ੍ਹ ਕੂਚ ਕੀਤਾ ਹੈ, ਕਾਫੀ ਵਿਰੋਧ ਹੋਇਆ ਹੈਗਾ ਚੰਡੀਗੜ੍ਹ ਕੂਚ, ਕੀ ਸਮਝਦੇ ਹੋ ਕਿਸਾਨਾਂ ਚੰਡੀਗੜ੍ਹ ਕੂਚ ਨੂੰ ਲੈ ਕੇ?
ਨਹੀਂ ਜੀ, ਹੋਰ ਮੈਂ ਸੋਚ ਰਿਹਾ ਇੰਡਸਟਰੀ ਰਿਲੇਟਡ ਹੈ, ਇਹਨੂੰ ਆਪਾਂ ਇੰਡਸਟਰੀ ਰਿਲੇਟਡ ਹੀ ਰੱਖੀਏ। Thank you.